ਅੱਛਾ, ਮਤਲਬ ਨਹੀਂ ਹੈਗਾ, ਪ੍ਰੋਬਲਮ ਤੇ ਹੈਗੀ।
ਨਹੀਂ, ਨਹੀਂ, ਕੋਈ ਗੱਲ ਨਹੀਂ, ਮੈਂ ਸਹੁੰ ਲੱਗੇ ਮੈਂ।
ਐਕਟਰਸ ਦੋਨੇ ਥੋੜ੍ਹੀਆਂ ਜਿਹੀਆਂ ਨਾ ਮੂੰਹ ਵੱਟ ਕੇ ਬੈਠੀਆਂ ਹੋਈਆਂ। ਉਧਰ ਚੁੱਲ੍ਹੇ ਤੇ ਤਿਆਰੀ ਹੋ ਰਹੀ, ਰੰਗ ਮੇਲੇ ਤਮਾਸ਼ੇ ਪਤਾ ਨਹੀਂ ਕੀ ਕਰ ਰਹੇ ਆ ਮੇਰੀ ਸੁਨੰਦਾ ਸ਼ਰਮਾ ਜੀ।
ਬੋਲੇ ਬਾਲੇ ਨਾ।
ਹਾਂਜੀ, ਪਰ ਪਾਣੀ ਤੇ ਨਹੀਂ ਨਾ ਫੜਾਇਆ ਸਵੇਰੇ।
ਚਲੋ, ਨਾ ਸੁਣਿਆ ਹੋਊ।
ਨਹੀਂ ਸੁਣਿਆ ਹੋਊਗਾ, ਪਰ ਇਹ ਗੱਲ ਪਹਿਲਾਂ ਨਹੀਂ ਨਾ ਕਹੀ ਬੀਬੀ ਤੂੰ। ਹੈਂ?
ਦਿੱਤਾ ਹੀ ਨਹੀਂ ਪਾਣੀ ਕਦੀ, ਰੋਟੀ ਫੜਾ
ਉਹ ਨਹੀਂ ਬਾਬਾ, ਮੈਂ ਉਦਾਂ ਹੀ ਕਿਹਾ, ਮੈਂ ਬੋਤਲ ਆ ਫੜਾ ਦੇ, ਨਹੀਂ ਸੁਣਿਆ ਹੋਣਾ, ਨਹੀਂ ਸੁਣਿਆ।
ਪਹਿਲਾਂ ਤੇ ਆਪਣੇ ਚਾਹਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ।
ਤੇ ਇਹ ਵੀ ਕਹਿ ਦੇ ਕਿ ਸੁਨੰਦਾ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਬੋਲੋ, ਸੁਨੰਦਾ ਸ਼ਰਮਾ ਜੀ।
ਸੁਨੰਦਾ ਕੀ?
ਸ਼ਰਮਾ।
ਸੁਨੰਦਾ ਸ਼ਰਮਾ।
ਜੀ।
ਜੀ।
ਤੁਹਾਡਾ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ, ਧੰਨਵਾਦ।
ਤੁਸੀਂ ਮੈਨੂੰ ਯਾਦ ਕੀਤਾ।
ਤੁਸੀਂ ਮੈਨੂੰ ਯਾਦ ਕੀਤਾ ਬਹੁਤ।
ਮੈਨੂੰ ਪਿਆਰ ਦਿੱਤਾ।
ਹਾਂਜੀ।
ਹਾਂ, ਤੂੰ ਮੇਰੀ ਧੀ, ਜਿਉਂਦੀ ਵਸਦੀ ਰਹਿ, ਕਹਿ ਦੇ।
ਤੂੰ ਮੇਰੀ ਧੀ ਜਿਉਂਦੀ ਵਸਦੀ ਰਹਿ।
ਚੜ੍ਹਦੀਆਂ ਕਲਾ 'ਚ ਰਹਿ।
ਚੜ੍ਹਦੀਆਂ ਕਲਾ 'ਚ ਰਹਿ।
ਖੁਸ਼ ਰਹਿ।
ਬਸ।
ਤੇ ਕਲਾਕਾਰੀ ਵਿੱਚ ਹੋਰ ਵਾਧਾ ਤਰੱਕੀਆਂ ਮਾਲਕ ਬਖਸ਼ੇ।
ਬਖਸ਼ੇ, ਬਸ।
ਠੀਕ ਆ ਜੀ, ਓਕੇ ਜੀ।
ਹਾਂਜੀ।
ਤੇ ਉਧਰ ਸਾਡੇ ਕਾਰਪੈਂਟਰ ਲੱਗੇ ਹੋਏ ਨੇ, ਇਹਨਾਂ ਤੇ ਵੀ ਮੈਂ ਤੁਹਾਨੂੰ ਚਿਹਰਾ ਦਿਖਾ ਦੇਵਾਂ ਕੌਣ ਕੌਣ ਨੇ। ਲਓ ਜੀ, ਇੱਧਰ ਸਾਡੇ ਪਿਤਾ ਸਮਾਨ ਧਾਮੀ ਗੁਰਦੀਪ ਸਿੰਘ ਜੀ ਆ, ਪਿਤਾ ਸਮਾਨ। ਤੇ ਇੱਧਰ ਹੈਗੇ ਆ ਸਾਬੀ ਜੀ, ਸੁਖਬੀਰ ਬਾਦਲ ਵਾਂਗੂ ਸਾਡੇ ਪਿਤਾ ਸਮਾਨ। ਠੀਕ ਆ ਸਾਬੀ ਜੀ, ਚੀਰਤੀ ਲੱਕੜੀ ਜ਼ੋਰ। ਉਹ ਜੇ ਤੂੰ ਇੱਥੇ ਆਏਂਗਾ ਨਾ, ਜੇ ਤੂੰ ਆਪਣੇ ਪਿਤਾ ਜੀ ਕੋਲ ਆ ਗਿਆ, ਫਿਰ ਤੈਨੂੰ ਕੰਮ ਤੋਂ ਕਦੀ ਕੋਈ ਮੁਕਤੀ ਨਹੀਂ ਮਿਲਣੀ। ਹੋਰ ਕੋਈ ਕੰਮ ਲੱਭ ਲੈਣਾ ਹੁਣ ਡੈਡੀ ਨੇ। ਲਾਉਣਾ ਜੇ ਫੈਵੀਕੋਲ। ਦੇ ਮੈਂ ਕਿੰਨਾ ਮੈਂ ਤੇ ਸਫਾਈ ਕੀਤੀ ਅੰਦਰ ਬਾਹਰ, ਝਾੜੂ ਫੇਰਿਆ। ਇਹ ਮੁੰਡਿਆਂ ਦੇ ਕੰਮ ਆ, ਹੈਂ? ਦੇਖ ਲਾ, ਮੈਂ ਜੋ ਜਨਾਨੀਆਂ ਵਾਲੇ ਕੰਮ ਐ ਕਰਦਾ। ਆਹ ਟੌਰ ਨਾਲ ਬੈਠੇ ਨਹੀਂ। ਜਦੋਂ ਦੀਆਂ ਇਹ ਮਾਡਲਾਂ ਬਣ ਗਈਆਂ ਨਾ, ਉਸ ਤੋਂ ਬਾਅਦ ਥੋੜ੍ਹਾ ਜਿਹਾ ਇਹਨਾਂ ਤੇ ਨਾ ਕੰਮ ਦੇ ਵਿੱਚ ਗਿਰਾਵਟ ਆਈ ਆ। ਚੱਲ ਕੀ ਰਿਹਾ ਆ ਇਹ? ਕੀ ਆ ਤਿਆਰੀ? ਬੀਬੀ, ਫੁੱਲ ਬੂਟੇ ਜਿਹੇ ਬੜੇ ਪਾਏ ਚੁੱਲ੍ਹੇ ਤੇ।
ਉਹ ਫੁੱਲ ਬੂਟੇ ਤਾਂ ਪਾਏ, ਜਿਹੜਾ ਕਿਸੇ ਨੂੰ ਅਜੇ ਤੱਕ ਪਤਾ ਹੀ ਨਹੀਂ ਵੀ ਇਹ ਚੁੱਲ੍ਹਾ ਨਵਾਂ ਬਣਾਓ। ਹਾਂ। ਤੇ ਇਹਦਾ ਕਿੱਦਾਂ ਸਤਿਕਾਰ ਕਰੀਦਾ, ਇਹ ਤੇ ਪੱਕੀਆਂ ਖਾਣੀਆਂ।
ਆਹਾ ਹਾ।
ਆਹਦਾ ਬੇਬੇ ਮੈਨੂੰ ਸਾਰੀ ਉਮਰ ਚੱਜ ਨਹੀਂ ਆਇਆ, ਮੈਂ ਹੁਣ ਲੱਗੀ ਆਂ ਕਰਨ।
ਆ ਕਹਦੇ ਬੇਬੇ ਨੂੰ ਤੇ ਚੱਜ ਨਹੀਂ ਆਇਆ, ਹੁਣ ਮੈਂ ਦੱਸਣ ਲੱਗੀ ਬੀਬੀ ਨੂੰ।
ਉਹ ਤਾਂ ਗੱਲ ਹੈ।
ਹੈਂ?
ਚੱਜ ਆਇਆ ਹੀ ਨਹੀਂ ਨਾ ਕਹਿੰਦੇ।
ਸੋਹਣਾ ਮਹਾਰਾਜ, ਤੁਹਾਡੇ ਤੋਂ ਸੋਹਣਾ ਬਣਾ ਸਕਦਾ ਕੋਈ?
ਨਾ ਜੀ।
ਹੈਂ?
ਨਾ, ਨਾ, ਨਾ। ਇਹ ਸਭ ਜਾਣਦੇ, ਸਭ ਕੁਝ ਜਾਣ ਕੇ ਨਹੀਂ ਕਰਦੇ।
ਪਰ ਹੁਣ ਥੋੜ੍ਹਾ ਸਾਨੂੰ ਫਿੱਕਾ ਪਾਤਾ ਕਿ ਉਮਰ ਦੇ ਹਿਸਾਬ ਨਾਲ।
ਚਲੋ, ਕੋਈ ਗੱਲ ਨਹੀਂ।
ਹੈਂ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, ਕੋਈ ਗੱਲ ਨਹੀਂ, ਫੇਰ ਸਮਾਂ ਤੇ ਕੱਢਣਾ ਹੀ ਆ।
ਕੱਢਣਾ ਹੀ ਆ।
ਕੱਢਣਾ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੈਂ ਤਾਂ ਖਰੇ 36 ਚੁੱਲ੍ਹੇ ਬਣਾਏ, ਜਿਉਂ ਮੈਂ ਤਾਂ ਇੱਥੇ ਆਈ, ਇੱਥੇ ਛੱਡ ਕੇ ਘਰ ਵੀ ਬਣਾਏ।
ਬਣਾ ਕੇ ਦਿੱਤੇ ਆ।
ਘਰ ਵੀ ਦੋ ਤਿੰਨ ਵਾਰ ਬਣਾਏ।
ਉਹ ਕਹਿੰਦੀ ਬਣਾਇਆ ਹੀ ਕੋਈ ਨਹੀਂ, ਤੂੰ ਕਹਿੰਦੀ ਮੈਂ 36।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਨਹੀਂ ਤਾਂ ਨਹੀਂ।
ਇਹ ਕਿਉਂ ਮੁਨਕਰ ਹੋ ਜਾਂਦੀ ਆ?
ਕੁਝ ਵੀ ਨਹੀਂ ਕੀਤਾ, ਕੋਈ ਗੱਲ ਨਹੀਂ।
ਨਹੀਂ, ਮੁਨਕਰ ਕਿਉਂ ਹੋ ਜਾਂਦੀ ਇਸ ਚੀਜ਼ ਤੋਂ?
ਚਲੋ, ਕੋਈ ਗੱਲ ਨਹੀਂ।
ਪਰ ਚਾਹੀਦਾ ਤਾਂ ਨਹੀਂ।
ਮੈਨੂੰ ਕੋਈ ਗੁੱਸਾ ਨਹੀਂ।
ਨਹੀਂ ਬੀਬੀ, ਗੁੱਸਾ ਕਰਨਾ ਸਾਡਾ ਇੱਥੇ ਬਣਦਾ?
ਨਹੀਂ, ਨਹੀਂ, ਮੈਂ ਨਹੀਂ ਇਹਦੇ 'ਚ ਗੁੱਸਾ ਕਰਦੀ ਕੋਈ।
ਨਹੀਂ ਕਰਨਾ?
ਨਾ।
ਠੀਕ।
ਗੁੱਸਾ ਕਾਹਦਾ ਕਰਨਾ?
ਆਂਦੇ ਬੜੀਆਂ ਰੰਗੋਲੀਆਂ ਬਣਾਈਆਂ ਇਹਨਾਂ ਨੇ ਚੁੱਲ੍ਹਿਆਂ ਤੇ।
ਦੇਖ ਤਾਂ ਸਹੀ ਕੀ ਕੀਤਾ ਕੀ ਆ।
ਘੱਗਰੇ ਘੁੱਗਰੇ ਵੀ ਪਾ ਲਓ। ਆਹ ਦੇਖੋ ਤੇ ਰੰਗੋਲੀਆਂ ਦੇਖੋ।
ਉਹ ਕੁਰਸੀ ਤੇ ਬੈਠਾ, ਕੁਰਸੀ ਤੇ ਮੰਜਾ ਟੁੱਟ ਜਾਣਾ।
ਤੈਨੂੰ ਮੰਜੇ ਦਾ ਰੋਣਾ ਰਹਿੰਦਾ।
ਇਹਨੂੰ ਨਾ ਆਪਣਾ ਹੀ।
ਉਹ ਮੰਜਾ ਟੁੱਟਣ ਵਾਲਾ ਉਹ ਕੁੱਤਿਆ, ਇਹ ਟੁੱਟ ਕੇ ਤੇ ਵਿੱਚੇ ਪੈ ਜਾਣਾ।
ਟੁੱਟ ਲੱਗ। ਟੁੱਟ ਜੇ ਫੇਰ।
ਫਾਇਦਾ ਤੁਹਾਨੂੰ, ਤੁਹਾਡੇ ਭਾਅ ਤਾਂ ਟੁੱਟ ਜਾਏ।
ਆਹੋ।
ਤੇਰੇ ਭਾਅ ਦਾ ਚਾਂਦੀ ਦਾ ਐ।
ਤੇਰੇ ਕੋਲ ਕਿੱਥੇ ਬਹਿ ਹੁੰਦਾ ਹੋਰ ਕਿਤੇ, ਤੈਨੂੰ ਲੈ ਕੇ ਦਵਾਂਗੇ ਕੋ, ਤੈਨੂੰ ਇਦਾਂ ਨਹੀਂ ਬਿਠਾਉਂਦੇ ਭੁੰਜੇ।
ਜਾ ਇਹਦੇ ਲਈ ਮੰਜਾ ਲੈ ਕੇ ਆ ਯਾਰ ਨਵਾਂ ਉੱਥੋਂ ਦੁਕਾਨ
ਉਹ ਬਾਬਾ, ਇਹ ਚੁੱਭਦਾ ਨਹੀਂ, ਉਹ ਚੁੱਭਦੇ ਬੜੇ ਆ।
ਨਹੀਂ ਤੇਰੇ ਲਈ ਉਹ ਅੱਛਾ, ਹੱਡੀਆਂ ਨੂੰ ਰਗੜਾ ਲੱਗਦਾ ਵੀ ਚੰਗਿਆੜੇ ਨਿਕਲਦੇ, ਹੱਡੀਆਂ ਨੂੰ ਰਗੜਾ ਲੱਗਦਾ।
ਹੱਡੀਆਂ, ਹੱਡੀਆਂ ਤਾਂ ਹੈਗੀਆਂ, ਹੱਡੀਆਂ।
ਰੌਲਾ ਪਾਈ ਜਾਣਾ ਇਹਨੇ, ਪਾਈ ਜਾਣਾ।
ਹੋਇਆ ਕੀ ਆ? ਪਹਿਲਾਂ ਪੁੱਛ ਵੀ ਹੋਇਆ ਕੀ ਐ ਇਹਨੂੰ।
ਕੀ ਹੋਇਆ ਕੀ ਆ? ਪ੍ਰੋਬਲਮ ਕੀ ਆ ਤੈਨੂੰ?
ਐਦਾਂ ਬਣਾਈ ਦਾ ਚੁੱਲ੍ਹਾ, ਫੇਰ ਮੱਥਾ ਟੇਕੀ ਦਾ।
ਦੇਖ ਲੈ ਹੁਣ।
ਦੇਖਿਆ? ਦੇਖਿਆ? ਏਦਾਂ ਦੇ ਬਣਾਈ ਦੇ ਚੁੱਲ੍ਹੇ।
ਆਈ ਕਹਿੰਦਾ ਸਾਨੂੰ
ਅਸੀਂ ਸਾਰੀ ਉਮਰ
ਸਿੱਖ ਲੈ ਚੱਜ, ਮੇਰੇ ਕੋਲੋਂ ਚੱਜ ਸਿੱਖ ਲੈ।
ਚੱਜ ਹੈ ਹੀ ਨਹੀਂ ਨਾ, ਹੈ ਹੀ ਨਹੀਂ, ਤੇਰੇ ਕੋਲ ਸਿੱਖਿਆ।
ਬਣ ਜੂ ਗੱਲ।
ਤੇਰੇ ਕੋਲ ਚੱਜ ਹੈ ਹੀ ਸਿੱਖਿਆ ਲੜਾਈ ਦਾ।
ਸਵੇਰੇ ਡੈਡੀ ਦੁਆਲੇ ਹੋਈ।
ਆਹੋ, ਉਹ ਤੇ ਗੱਲ।
ਮੈਨੂੰ ਨਾ ਸਵੇਰੇ ਪੰਪ ਪਤਾ ਕੀ ਚੜ੍ਹਾਇਆ? ਹਾਂ। ਮੈਨੂੰ ਸਵੇਰੇ ਕਹਿੰਦੀ, ਮੇਰੀ ਸੂਟ ਦੀ ਸਵਾਈ ਦੇਣ ਲੱਗੇ ਮੇਰੀ ਬੇਇੱਜ਼ਤੀ ਕਰਤੀ ਮੁੰਡੇ ਸਾਹਮਣੇ। ਮੈਨੂੰ ਆਹ ਕਿਹਾ, ਐਦਾਂ ਪੰਪ ਚਾੜ੍ਹਦੀ ਵੀ ਲੜੇ ਜਾ ਕੇ ਬੀਬੀ ਨਾਲ ਤੇ ਡੈਡੀ ਨਾਲ। ਇਹ ਕਿਤੇ ਘੱਟ ਆ? ਇਹ ਆਪ ਪ੍ਰਧਾਨ ਰਹਿਣਾ ਚਾਹੁੰਦੀ ਸਾਰੇ ਘਰ ਦੇ ਵਿੱਚ ਕਿ ਮੇਰੀਆਂ ਸਾਰੇ ਮੰਨਣ।
ਇਹਦੀ ਹੁਣ ਪ੍ਰਧਾਨਗੀ ਚੱਲਦੀ ਆ।
ਚੱਲਦੀ।
ਚੱਲਦੀ ਆ ਨਾ।
ਚਲਾਉਣੀ ਆ, ਡਰਦੀ ਨਹੀਂ ਕਿਸੇ ਕੋਲੋਂ ਮੈਂ।
ਦੇਖੀ ਦੇਖਦੀ ਕਿੱਦਾਂ ਮੇਰੇ ਵੱਲ, ਜਿੱਦਾਂ ਮੈਨੂੰ ਖਾ ਹੀ ਲੈਣਾ ਹੁੰਦਾ।
ਤੇਰਾ ਕਹਿ ਬੋਲ ਕੇ ਦੱਸੇ ਮੈਨੂੰ ਸਭ।
ਉਹਨੇ ਕੀ, ਇਹਨੇ ਵੀ ਨਹੀਂ ਬੋਲਣਾ ਤੇ ਕਪੱਤੇ ਬੰਦੇ ਦੇ ਅਗਾੜੀ ਕੌਣ ਬੋਲਦਾ? ਕਪੱਤੇ ਬੰਦੇ ਦੇ ਉਹ ਤਾਂ ਸਮਾਂ ਡਰ ਕੇ ਪਰਾਂ ਦੀ ਲੰਘ ਜਾਈਦਾ।
ਕੀ ਕਰੇ ਬੰਦਾ?
ਹਾਂ, ਨਹੀਂ ਬੋਲਣਾ ਚਾਹੀਦਾ।
ਪਤਾ ਜਿੱਥੋਂ ਪੈਣੀਆਂ ਪੈਣੀਆਂ, ਪਰੋਂ ਤੇ ਲੰਘਣਾ ਪੈਂਦਾ।
ਉਹ ਲੈ, ਕਿਸੇ ਦਾ ਪਤਾ ਨਾ ਤੇਰੇ ਪੈਣੀਆਂ ਆ।
ਮੈਂ ਕਿਹਾ ਪਤਾ ਜਿੱਥੋਂ ਪੈਣੀਆਂ ਹੀ ਪੈਣੀਆਂ, ਤੇ ਬੰਦਾ ਪਰੇ।
ਹਾਂ।
ਮੈਨੂੰ ਕੋਈ ਨਹੀਂ ਪਾ ਸਕਦਾ।
ਹਾਂ।
ਹੁਣ ਜੰਮਿਆ ਮੈਨੂੰ ਮਾਰਨ ਵਾਲਾ?
ਆ ਦੇਖਾ, ਪੁੱਠੀ ਗੱਲ ਕਰਤੀ ਨਾ ਹੁੰਦੀ ਨੇ।
ਪੁੱਠੀ ਗੱਲ ਇਹਨੂੰ ਸਿੱਧੀ ਕਰਨੀ।
ਮੈਂ ਪੈਣੀਆਂ ਗਾਲਾਂ ਕਹੀਆਂ ਸੀ, ਤੂੰ ਹੁਣ।
ਹਾਂਜੀ।
ਬਾਟੀ ਫੜਾਈਂ ਮੈਨੂੰ।
ਹੈਂ?
ਉਹ ਲਾਲ ਜਿਹੀ ਫੜਾਈਂ ਮੈਨੂੰ।
ਕੀ?
ਆਹ ਜਿਹੜੀ ਬਾਟੀ ਜਿਹੀ ਆ।
ਸਾਗ ਮੁੱਕੇ ਨਾ ਹੁਣ ਸਾਰਾ ਸਿਆਲ।
ਬਸ ਅੱਜ ਹੋ ਗਿਆ ਸ਼ੁਰੂ। ਲਓ ਜੀ, ਨਾਲੇ ਤੁਹਾਨੂੰ ਸਾਗ ਦੀ ਰੈਸਪੀ ਦੱਸੀ ਜਾਏਗੀ।
ਆਈ ਰਹਿਣੀ ਆ।
ਕੱਟ ਲਿਆ ਸਾਗ। ਇਹ ਬੀਬੀ ਤੂੰ ਕੱਟਿਆ ਕਿ ਮੰਮੀ ਨੇ ਕੱਟਿਆ ਆ?
ਸਾਗ।
ਹੈਂ?
ਹਾਂ, ਆਹ ਦੇ, ਆਹ ਮੱਥਾ ਟੇਕੀ ਦਾ ਨਵੇਂ ਚੁੱਲ੍ਹੇ ਨੂੰ, ਚੌਲ, ਖੰਡ, ਘਿਓ ਪਾ ਕੇ, ਆਹ ਦੇ।
ਵਾਹਿਗੁਰੂ ਜੀ ਵਾਹਿਗੁਰੂ, ਪਹਿਲੀ ਵਾਰ ਚੁੱਲ੍ਹਾ ਆਪਾਂ ਹੁਣ ਬਾਲਿਆ ਆ।
ਨਹੀਂ, ਇਹਦੀ ਦੇਖਣੀ ਨਹੀਂ ਦੇਖੀ ਮੇਰੀ ਵੱਲ ਜਿਹੜੀ ਦੇਖਦੀ ਐ।
ਹੈਂ?
ਇਹਦੇ ਦੇਖਣੀ ਕਿੱਦਾਂ ਦੀ ਐ ਮੇਰੀ ਵੱਲ, ਕਿੱਦਾਂ
ਆ ਬੜਾ ਭੈੜਾ ਵੇਖਦੀ ਆ, ਜਿੱਦਾਂ ਖਾ ਜਾਣਾ ਹੁੰਦਾ ਆ।
ਮੱਥਾ ਟੇਕੀ ਦਾ ਤੇ ਫੇਰ।
ਆ ਉਹਨੂੰ ਮੱਥਾ ਟੇਕੀਂ, ਇੱਧਰ ਨਾ ਟੇਕੀਂ ਮੱਥਾ। ਦੇਖ ਲਾ, ਚੁੱਲ੍ਹੇ ਨੂੰ ਮੱਥਾ ਟੇਕੀ ਜਾਂਦੀ, ਜਿਹੜੀ ਰੱਬ ਵਰਗੀ ਇੱਥੇ ਬੈਠੀ।
ਮੈਂ ਕੌਣ ਐ? ਮੈਂ ਤਾਂ ਕੁਛ ਵੀ ਨਹੀਂ।
ਮੈਂ ਕੌਣ? ਮੈਂ ਖਾਮਖਾਹ।
ਚੁੱਲ੍ਹੇ ਨੂੰ ਲੱਗ ਗਈ।
ਹੁਣ ਕੁਛ ਵੀ ਨਹੀਂ।
ਯਾਰ ਦੇ ਚੁੱਲ੍ਹੇ ਨੂੰ ਮੱਥਾ ਟੇਕਣ ਦੀ, ਪਰ ਤੈਨੂੰ ਨਹੀਂ ਕਦੀ ਇਹਦੇ ਨੇ ਨਮਸਕਾਰ ਕੀਤਾ।
ਮੈਂ ਤੇ ਤੇਰੇ ਕਦੀ ਮੈਨੂੰ ਲੱਗਦਾ
ਮੱਥੇ ਤੇ ਮੈਂ ਏਦਾਂ ਠੀਕ ਆ।
ਤੇਰੇ ਕਦੀ ਸਿਰ ਨੂੰ ਤੇਲ ਨਹੀਂ ਲਾਇਆ ਤੇ ਉਧਰ ਦੇਖ, ਚੁੱਲ੍ਹੇ ਦਾ ਦੇਖ।
ਦੇਖ ਤੇ ਸਹੀ।
ਦੇਸੀ ਘਿਓ ਪਾ ਕੇ, ਖੰਡ ਤੇ ਚੌਲ ਪਾ ਕੇ ਮੱਥਾ ਟੇਕਿਆ, ਇੱਧਰ ਨਹੀਂ।
ਤੇਰੀ ਦਾਲ 'ਚ ਕਦੀ ਪਿਆ ਦੇਸੀ ਘਿਓ? ਨਾਲ ਮਿਰਚ ਦਾ ਅਚਾਰ ਇੱਕ ਦੇ ਦਿੰਦੇ ਤੈਨੂੰ।
ਦੇਸੀ ਛੱਡ ਕੇ ਗਜਾਵਾਂ ਬਣਾਈਆਂ, ਮਾਰ ਭਾਂਡੇ ਭਰੇ, ਮੈਂ ਤਾਂ ਬਹੁਤ ਕੁਛ ਖਾਂਦੀ।
ਆਪੇ ਹੀ ਖਾ ਖਾ ਕੇ ਤੇ ਬਸ ਕਿਸੇ ਨੂੰ ਕਦੀ ਭਿਣਕ ਵੀ ਨਹੀਂ ਨਿਕਲੀ।
ਪਿਸਤਾ ਕੱਲ ਮੰਗਵਾਉਂਦੀ ਮੇਰੇ ਤੋਂ ਚੋਰੀ ਚੋਰੀ, ਕਹਿੰਦੀ ਤੇਰੀ ਦੁਕਾਨ ਤੋਂ ਲੈ ਦੇ, ਬੰਦਾ ਰਾਤ ਮੂੰਹ ਮਾਰਦਾ ਰਹਿੰਦਾ।
ਖੁੱਲ੍ਹ ਕੇ ਲੜਨਾ ਹੈ, ਲੜਨਾ ਤਾਂ ਖੁੱਲ੍ਹ ਕੇ ਲੜਨਾ, ਏਦਾਂ ਕਿ ਦੇਖਦੀ ਘੜੀ ਚਿੱਟੀਆਂ ਚਿੱਟੀਆਂ
ਲੜਦੀ ਪਈ ਆ, ਡਰਦੀ ਥੋੜੀ ਪਈ ਆ।
ਹੋ ਗਿਆ ਕੰਮ ਸ਼ੁਰੂ, ਹੋ ਗਿਆ ਕੰਮ ਸ਼ੁਰੂ। ਓਏ ਇੱਕ ਤੂੰ ਮੰਮੀ ਮੈਨੂੰ ਕੀ ਦੁਖੀ ਕੀਤਾ ਆ। ਲਓ ਜੀ।
ਬਾਬੇ ਦੇ ਮੱਥਾ ਟੇਕ, ਰੱਖ ਉੱਤੇ।
ਹਾਂ, ਰੱਖ ਦੋ। ਹਾਂਜੀ।
ਚੀਫ ਸਾਹਿਬ ਦਵਿੰਦਰ ਸਿੰਘ ਪੁੱਛ ਕੇ ਨਾ, ਤੇ ਕਹਿੰਦੇ ਵੀ ਯਾਰ, ਕਹਿੰਦੇ ਅਸੀਂ ਤਾਂ ਦੇਖ ਲਈਦਾ, ਘਰ ਦੇ ਦੇਖਦੇ ਹੁੰਦੇ ਰੋਜ਼।
ਹਾਂ,
ਕਹਿੰਦੇ ਭੈਣ ਜੀ ਹੁਣੀ ਓਦਾਂ ਬੋਲਦੇ ਬਾਲਦੇ ਨਹੀਂ ਹੁੰਦੇ ਕਦੀ ਪਹਿਲਾਂ, ਹੁਣ ਤੇ
ਓਦਾਂ ਜ਼ਬਾਨ ਬੜੀ ਲੰਬੀ ਆ। ਉਹ ਡੈਡੀ ਦੇ ਅਫਸਰ ਕਹਿੰਦੇ, ਓਦਾਂ ਤਾਂ ਨਹੀਂ ਬੋਲਦੀ ਭੈਣ ਜੀ ਕਦੀ ਦੇਖੀ, ਪਰ ਓਦਾਂ ਜ਼ਬਾਨ ਬੜੀ ਲੰਬੀ ਲਾ।
ਮੇਰੇ ਕੋਲ ਸੁਣ ਹੁਣ।
ਹਾਂਜੀ।
ਉਹਨਾਂ ਨੂੰ ਪਤਾ ਵੀ ਇਹ ਕਿੱਦਾਂ ਦੀ ਵਿਚਾਰੀ, ਕਦੀ ਬੋਲਦੀ ਨਹੀਂ ਹੁੰਦੀ।
ਬੱਲੇ, ਬਹੁਤ ਬੱਲੇ, ਉਹਨਾਂ ਨੂੰ ਪਤਾ ਹੈ ਬਹੁਤ ਚੰਗੀ ਹੈ।
ਉਹਨਾਂ ਨੂੰ ਪਤਾ ਇਹ ਬਹੁਤ ਚੰਗੀ ਆ।
ਬਹੁਤ ਚੰਗੀ ਹੈ, ਇਹ ਨਹੀਂ ਪਤਾ ਵੀ 10 ਬੰਦਿਆਂ ਨੂੰ ਬੋਲਦੀ ਨਹੀਂ ਇਹ।
ਉਹ ਮੇਰੀ ਇੰਨੀ ਇੱਜ਼ਤ ਕਰਦੇ ਸੀ ਨਾ, ਉਹ ਹੈਰਾਨ ਰਹਿ ਗਏ ਵੀ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਬੇਲ ਵਾਕਈ
ਇਹਦੀ ਇੱਜ਼ਤ ਕਰਦੇ ਸੀ ਸਾਰੇ।
ਇਹਦੀ ਇੱਜ਼ਤ ਕਰਦੇ, ਚਲੋ ਸ਼ੁਕਰ ਹੈ ਤਾਂ ਵੀ ਤੇਰੀ ਹੁੰਦੀ ਇੱਜ਼ਤ, ਕੋਈ ਗੱਲ ਨਹੀਂ, ਸਾਡੀ ਕੋਈ ਗੱਲ ਨਹੀਂ। ਅਸੀਂ ਹੁਣ ਇੱਜ਼ਤ ਕੀ ਕਰਨੀ ਹੈ? ਅਸੀਂ ਕੀ ਕਰਨੀ ਹੁਣ ਇੱਜ਼ਤ?
ਸਾਡੀਆਂ ਇੱਜ਼ਤਾਂ ਗਈਆਂ ਆਈਆਂ।
ਸਾਡੀਆਂ ਹੁਣ ਗਈਆਂ ਆਈਆਂ।
ਆਹ ਕੀ ਡਾਤਾ ਮਰਾ ਤਾਂ ਨੂੰ।
ਤੁਹਾਡੀ ਇੱਜ਼ਤ ਚਾਹੀਦੀ ਆ। ਮੰਮੀ, ਮੇਰੀ ਬੀਬੀ ਨਾਲ ਹਿਸਾਬ ਨਾਲ ਬੋਲਿਆ ਕਰ ਜਰਾ।
ਨਹੀਂ ਬੋਲਦੀ।
ਉਹੀ ਨਾ ਗੱਲ ਹੋ ਜਾਵੇ, ਤੈਨੂੰ ਪਤਾ ਹੀ ਆ ਫੇਰ।
ਸਾਰੀ ਉਮਰ ਹਿਸਾਬ ਨਾਲ ਬੋਲੀ, ਹੁਣ ਨਹੀਂ ਬੋਲ ਸਕਦੀ।
ਆਹੋ, ਉਹਨੂੰ ਮੈਂ ਦੱਸਾਂ।
ਉਹਨੂੰ ਸੱਦ ਕੇ ਲਿਆ ਵੀ ਮੈਂ ਕੀ ਕਰਦੀ ਰਹੀ ਹਾਂ।
ਓਏ, ਉਹਨੇ ਤੇਰੇ ਹੱਕ 'ਚ ਬੋਲਣਾ ਆ।
ਉਹ ਕੀ ਕਰ ਲੂਗਾ?
ਆ ਲੈ।
ਹੈਗੀ ਹਿੰਮਤ?
ਇਹਨੂੰ ਹੈ ਨਹੀਂ ਡਰ ਕਿਸੇ ਦਾ ਵੀ। ਇਹ ਹੁਣ ਡਰੀ ਹੋ ਗਈ ਆ ਹੁਣ ਇਹ। ਇਹਨੂੰ ਹੈ ਨੀ ਡਰ।
ਸਭੀ ਬਹਿ ਇੱਥੇ।
ਬਾਗੀ ਹੋ ਗਈ, ਬਾਗੀ।
ਬਾਗੀ ਹੋ ਗਈ ਆ ਇਹ ਬੀਬੀ, ਜੇ ਹੁਣ ਇਹ
ਆਪਣੇ ਆਪ 'ਚ ਹੈ ਕੀ ਬਣੀ ਫਿਰਦੀ ਹੈ।
ਮੈਂ ਕੁਲਦੀਪ ਕੌਰ, ਤਾਰਾ ਸਿੰਘ ਮਾਸਟਰ ਦੀ ਜਲਾਲੇ ਤੋਂ ਧੀ ਉਹਨਾਂ ਦੀ।
ਨਾਂ ਰੱਖ ਕੇ ਖਰਾਬ ਕਰਤਾ ਬੀਬੀ।
ਕੱਲ ਦੀਪ।
ਬੀਬੀ, ਕੁੱਲ ਦਾ ਦੀਪ।
ਕੁੱਲ ਦੀਪ ਹੀ ਆ।
ਬੀਬੀ।
ਦਾ ਦੀਪ।
ਕੁੱਲ ਦਾ ਦੀਪ ਆ, ਕੁੱਲ ਦਾ ਦੀਪ ਜਲਦਾ ਆ।
ਕਹਿੰਦੀ ਕਾਲ ਦਾ ਦੀਪ ਆ ਇਹ। ਹੈਂ ਬਾਪੂ ਜੀ, ਨਾਂ ਨਵਾਂ ਪੈ ਗਿਆ, ਕਾਲ ਦਾ ਦੀਪ।
ਕਾਲ ਦਾ ਦੀਪ।
ਜੇ ਮੈਨੂੰ ਉਲਟਾ ਸਿੱਧਾ ਬੋਲਿਆ, ਪਤਾ ਨਾ ਮੇਰਾ, ਪਤਾ ਮੇਰਾ।
ਖੁੰਡੀ ਫੜੀ ਮਾੜੀ।
ਕਹਿੰਦੀ ਪਤਾ ਮੇਰਾ ਜੇ ਮੈਨੂੰ ਉਲਟਾ ਸਿੱਧਾ ਬੋਲਿਆ।
ਨਹੀਂ ਤਾਂ ਸਾਡਾ ਪਤਾ, ਸਾਡਾ ਪਤਾ ਹੀ ਨਹੀਂ।
ਉਹ ਹੁਣ ਕੀ ਕਰ ਲੈਣਾ?
ਕੀ ਕਰਨਾ? ਕਰ ਲਾਂਗੀ ਮੈਂ, ਮੈਂ ਬੈਠੀ ਨੇ ਕਰ ਲੈਣਾ।
ਹਾਂ।
ਬਦਾਮ ਖਾਂਦੀ ਅਗਲੀ, ਭੁਲੇਖੇ 'ਚ ਨਾ ਰਹਿ ਜਾਵੇ।
ਉਹ ਏਦਾਂ ਦੇ ਕੇ ਗਿਆ ਬਦਾਮ, ਆ ਬੀਬੀ ਬਦਾਮ ਖਾ ਲੈ, ਜਿੱਦਾਂ ਕਿਤੇ ਇਹਨੂੰ ਇਹ ਪੋਤੀ ਦਿੰਦਾ, ਅਸੀਂ ਤੇ ਦਿੱਤਾ ਹੀ ਨਹੀਂ ਕਦੀ।
ਤੇਰੇ ਲਾਗੇ ਕਿਉਂ ਮੰਜਾ ਕੀਤਾ? ਚੁੱਕ ਕੇ ਪਰੇ ਮਾਰ। ਲਾਗੇ ਨਹੀਂ ਬਹਿਣੀ ਚਾਹੀਦੀ ਮੇਰੇ।
ਬੱਲੇ, ਬੱਲੇ, ਬੱਲੇ।
ਬੀਬੀ ਸਿੱਧੀ ਹੋ ਹੁਣ। ਮੇਰੇ ਵੱਲ ਵੀ ਆਪਣਾ ਮੁਖੜਾ ਕਰ।
ਬੱਲੇ ਨੀ ਪ੍ਰਧਾਨੇ।
ਬੱਲੇ ਨੀ ਪ੍ਰਧਾਨੇ।
ਹੈਗੀ ਆ ਪ੍ਰਧਾਨ।
ਟੀਟੂ ਭਾਈ ਦਾ ਡੱਬਾ ਆ ਗਿਆ ਤੇ ਕੁੜਤੇ ਲਈਏ ਸਵਾ ਦੋ। ਪ੍ਰਧਾਨੇ।
ਤੈਨੂੰ ਕਹਿੰਦੀ ਪੁੱਛ ਕੇ ਦੱਸ। ਉਹ ਪੁੱਛ ਕੇ ਰਿਹਾ ਹੁਣ।
ਉਹਦਾ ਹੋ ਗਿਆ ਕੰਮ। ਉਹਦੇ ਤੇ ਸ਼ਿਵ ਜੀ ਦੀਆਂ ਚੀਕਾਂ ਕਢਾ ਤੀਆਂ ਪਾਰਵਤੀ ਨੇ, ਇਹਦੇ ਫੇਰ ਵੀ
ਇਹਦੇ ਫੇਰ ਵੀ ਕਾਲ ਦਾ ਦੀਪ ਆ।
ਇਹਦੇ ਫੇਰ ਵੀ ਕਾਲ ਦਾ ਦੀਪ ਆ।
ਹੈਂ?
ਸ਼ਾਂਤ ਨਹੀਂ ਹੋ ਗਈ? ਹਾਂ, ਸ਼ਾਂਤ ਨਹੀਂ ਹੋ ਗਈ?
ਨਹੀਂ, ਨਹੀਂ।
ਨਾ, ਨਾ।
ਉਹ ਪਾਰਵਤੀ, ਇਹ ਆਰਵਤੀ ਆ।
ਪਾਰਵਤੀ।
ਉਰਲੇ ਕੰਢੇ ਜਿਹੜਾ
ਇਹ ਖਲਾਰਵਤੀ ਆ।
ਇਹ ਖਲਾਰਵਤੀ ਆ।
ਨਹੀਂ, ਨਹੀਂ, ਉਹ ਪਾਰਲੇ ਕੰਢੇ ਹੀ ਪਾਰਵਤੀ ਸੀਗੀ।
ਹਾਂ।
ਇਹ ਉਰਲੇ ਕੰਢੇ, ਇਹ ਤੇ ਧੌਣ ਤੇ ਗੋਡਾ ਰੱਖ।
ਇਹ ਨਸ਼ਹਿਰਵਤੀ ਆ, ਨਸ਼ਹਿਰਾ ਪੱਤਰਵਤੀ।
ਇਹ ਆਰਵਤੀ ਹੈ।
ਮੈਂ ਸਾਗ ਬਣਾਉਂਦੀ, ਮੈਂ ਚੁੱਲ੍ਹੇ ਬਣਾਉਂਦੀ, ਸਾਰੀ ਉਮਰ ਸੌਂਦੀ।
ਇਹ ਬੀਬੀ ਕਰਦੀ ਕੀ ਪਈ ਆ?
ਦੇਖ ਕਿੰਨਾ ਬਰੀਕ ਕੱਟੇ ਆ।
ਡੈਡੀ ਜੀ, ਓ ਡੈਡੀ ਆਈ, ਮੰਮੀ ਕਹਿੰਦੀ ਮੈਂ ਮੁੱਕ ਧਮੁੱਕ ਮਾਰਨਾ ਪਿੱਛੋਂ ਪਿੱਠ ਤੇ। ਬਹੁਤ ਖਿਝੀ ਪਈ ਆ।
ਇਹ ਹੁਣ ਬੜੀ ਭੂਏ ਚੜ੍ਹੀ ਆ, ਇਹ ਤਾਂ ਹੁਣ ਬਹੁਤ ਭੂਏ ਚੜ੍ਹੀ ਆ ਹੁਣ ਤਾਂ।
ਬੀਬੀ, ਤੇਰੇ ਪੁੱਤ ਨੂੰ ਆਹ ਗੱਲ ਕਹਿਣ ਦੀ ਤੇਰੇ ਸਾਹਮਣੇ ਮੈਨੂੰ ਇਹ ਆ ਯਾਰ, ਆਹ ਗੱਲਾਂ ਕਹੀ ਦੀਆਂ, ਪਿੱਠ ਕਿੱਦਾਂ ਮੁੱਕਾ ਦਿਖਾਇਆ।
ਇਹ ਬੰਦਿਆਂ ਨੂੰ ਗੱਲਾਂ
ਬੰਦਾ ਕਿੱਦਾਂ ਕਰਦਾ?
ਨਹੀਂ।
ਬੰਦਾ ਕਿੱਦਾਂ ਕਰਦਾ?
ਇਹ ਚੁੱਲ੍ਹਿਆਂ ਦੀ ਪੂਜਾ ਕਰਦੀ ਤੇ ਬੰਦੇ ਨੂੰ ਕੁੱਤੇ ਖਾਣੀ ਕਰਦੀ।
ਬੰਦਿਆਂ ਦੀ ਪੂਜਾ ਪਤਾ ਕਿਉਂ ਕਰੀਦੀ ਆ?
ਦਿਲ ਦਫਾ ਹੋ ਜਾ।
ਚੰਗੀ ਗੱਲ ਕਰੇ ਤਾਂ।
ਦਫਾ ਹੋ ਜਾ ਕੇ।
ਬੰਦਿਆਂ ਨੂੰ ਲੋਕੀ ਮੱਥਾ ਟੇਕਦੇ ਆ।
ਆਹੋ, ਤੇ ਇਹ ਚੁੱਲ੍ਹਿਆਂ ਨੂੰ ਟੇਕਦੀ ਆ।
ਸਾਡਾ ਭਾਵੇਂ ਖਾਂਦਾ ਪੀਂਦਾ ਹੀ, ਅਸੀਂ ਉਹਦੀ ਕਦਰ ਕਰੀਦੀ ਸੀ।
ਉਹ ਵਿਚਾਰਾ ਇੰਨਾ ਸ਼ਰੀਫ ਗਊ, ਗਾਂ ਹੀ ਹੋ ਗਿਆ ਹੁਣ, ਗਾਂ ਹੀ ਕਹਿ ਸਕਦੇ ਆ। ਪਹਿਲਾਂ ਤੇ ਝੋਟਾ ਹੁੰਦਾ ਸੀ, ਹੁਣ
ਓਏ, ਇਹ ਬੇਬੇ ਕਹਿੰਦੀ ਨਾ ਬੰਦੇ ਦੀ ਕਦਰ ਕਰੀਦੀ ਆ।
ਹਾਂ।
ਬੰਦਾ ਕਦਰ ਕਰਾਉਣ ਵਾਲਾ ਹੋਣਾ ਚਾਹੀਦਾ।
ਓ ਤੇਰਾ ਭਲਾ, ਆਹ ਕਿਹੜੀ ਗੱਲ ਕਹਿ ਤੀ?
ਨਹੀਂ, ਤੈਨੂੰ ਤੇਰਾ ਨਹੀਂ, ਮੇਰੀ ਗੱਲ ਸੁਣ, ਤੇਰਾ ਤੇਰਾ ਸ਼ੱਕ
ਮੇਰੀ ਸਹੇਲੀ ਕਾਹਨੂੰ ਕਹਿੰਦੀ ਕਦਰ ਨਹੀਂ ਤੂੰ ਮੇਰੀ ਕਰਦਾ। ਇਹ ਘਰ ਘਰ ਦਾ ਸਿਆਪਾ ਐ।
ਓਹੋ।
ਤੈਨੂੰ ਪਹਿਲਾਂ ਹੀ ਕਹਿਣ ਲੱਗ ਪਈ ਤੇਰੀ।
ਇਹਨੂੰ ਪਈ
ਜਿੰਨਾ ਕੋਈ ਤੇਰੇ ਬੰਦੇ ਨੇ ਬਣਾ ਤਾ
ਯਾਰ ਦੇ ਕੋਠੀਆਂ ਕਾਰਾਂ ਦੇ ਯਾਰ, ਆਹ ਕਦਰ ਮੈਨੂੰ, ਮੈਂ ਜੇ ਆਹ ਕਦਰ ਜਨਾਨੀ ਕਰਦੀ, ਮੈਂ ਆਪਣੀ ਅੱਜ ਹੀ ਛੱਡ ਦੇਣੀ ਆ।
ਸਾਈਕਲ ਨਹੀਂ ਜੁੜਦੇ ਤੇ ਕਾਰਾਂ ਖੜੀਆਂ।
ਮੇਰਾ ਵੀ ਜਵਾਬ ਲੈ
ਉਹ ਤੇ ਮੇਰੀ ਘਰ ਦੀ ਵੀ ਕਹਿੰਦੀ, ਤੇਰੀ ਮਾਂ ਨਹੀਂ ਕਿਸੇ ਪੇਟੇ ਪੂਰੀ ਆ ਸਕਦੀ। ਉਹ ਤੇ ਕਹਿੰਦੀ ਹਾਂ।
ਮੇਰਾ ਵੀ ਜਵਾਬ ਲੈ ਲੈ। ਗੱਡੀਆਂ ਤੇ ਕੋਠੀਆਂ ਦੱਸਦੀ ਨਾ, ਪਹਿਲਾਂ ਮੇਰੇ ਜੰਮਣ ਵਾਲੀਆਂ ਕੋਠੀਆਂ ਗੱਡੀਆਂ ਸੀ ਤੇ ਮੈਂ ਇੱਥੇ ਆਣ ਕੇ ਬਾਅਦ ਚ ਦੇਖੀਆਂ।
ਉਹਨਾਂ ਨੇ ਭਰਾਵਾ ਸਭ ਕੁਝ ਭੇਜਿਆ ਤਾਂ ਫੇਰ ਬਣੇ ਇਹ।
ਏਦਾਂ ਹੀ ਆ।
ਦਿਲਾ ਗੱਲ ਕੀ ਆ, ਗੱਲ ਕੀ?
ਸਾਰਾ ਟੱਬਰ ਚਲਾਉਂਦਾ ਰਿਹਾ।
ਸਾਈਕਲ ਚਲਾਉਂਦਾ ਸੀ।
ਕਹਿੰਦੀ
ਇੱਕ ਸਾਈਕਲ ਹੁੰਦਾ, ਸਾਰਾ ਟੱਬਰ ਕਹਿੰਦੇ ਚਲਾਉਂਦਾ ਰਿਹਾ ਤੁਸੀਂ।
ਓ ਤੇਰਾ।
ਕਦੀ ਤੈਨੂੰ ਡੰਡੇ ਤੇ ਬਿਠਾ ਕੇ ਢਾਬਾ ਛੱਡ ਆਇਆ, ਕਦੀ
ਓ ਤੇਰਾ।
ਪਤਾ ਨਾ ਪਾਪੇ ਤੇਰੇ ਨੇ ਦੱਸਿਆ ਹੀ ਹੈ ਨਾ ਕਿ ਸਾਰਾ ਕੁਝ। ਅੱਜ ਮੈਨੂੰ ਗੱਡੀਆਂ ਦੱਸਦੀ, ਗੱਡੀਆਂ ਉਹ ਵਾਹਿਗੁਰੂ ਨੇ ਤਾਂ ਦਿੱਤੀਆਂ ਵੀ ਕੁਲਦੀਪ ਕੌਰ ਆਈ ਘਰ।
ਪਿਆਰ ਤੇ ਇਹ ਚੰਗੇ ਪੈਰਾਂ ਦੀ ਨਿਸ਼ਾਨੀ ਹੁੰਦੀ ਆ।
ਆ ਵੀ ਕਹਿੰਦਾ ਚੰਗੇ ਪੈਰਾਂ ਦੀ ਨਿਸ਼ਾਨੀ ਹੁੰਦੀ।
ਚਲੋ ਕੋਈ ਗੱਲ ਨਹੀਂ, ਤਾਂ ਕੀ, ਮੈਨੂੰ ਕੋਈ
ਸਾਰੀ ਉਮਰ ਮੇਰੇ ਪਾਪੇ ਲੇਖਾ ਪੱਠੇ ਹੀ ਵੱਢ ਛੱਡੇ ਆ।
ਉਹ ਜਾਣਦਾ ਉਤਲਾ ਸਭ ਕੁਝ, ਉਹ ਜਾਣਦਾ।
ਉਤਲਾ ਹੀ ਆ ਗਿਆ ਬਸ ਸਾਰੇ।
ਉਤਲਾ ਹੀ ਆ ਗਿਆ।
ਜਾਣਦਾ।
ਬੀਬੀ।
ਨਹੀਂ, ਇਹ ਸਾਰੀ ਉਮਰ
ਬਾਪੂ ਕਹਿੰਦਾ ਉੱਤੋਂ ਨਜ਼ਰ ਹੀ ਨਹੀਂ ਆਉਂਦਾ ਕੋਈ ਵੀ।
ਓ ਬੀਬੀ।
ایہدے کر کے گڈیاں آئیاں۔
ہیں؟
ایہہ جلالے والے نے گڈیاں دتیاں ساریاں۔
کوئی رہ گئی کمی تاں دس دے جاندے آ۔
او تیرا۔
ہاں۔
ایداں تے نہیں ہیگے۔
کوئی کمی ہے ای نہیں، کمی کتھوں؟ کمی ہوئے تاں دسیے۔
کمی تاں کوئی نہیں۔ نا، سارے لوکی کہندے سی، اینا داج دتا تے آ ایہناں دا اینا رج تاں وی ہے نہیں اجے تک کہندی اے کہ ہاں، مذاقاں کردی اجے تک۔ کیہڑی چیز چاہیدی دس۔
بی بی آ بہت بولدی پئی۔
جہاز رہ گیا، اوہ دے دیندے آ۔
ایہہ ہن بہت ودھ گئی اے زیادہ۔ ایہہ زیادہ ودھ، ایہدے نال ہن کی؟ نہیں، ایہدے نال کی بیسنا ہن؟ ایہہ ہن ایہہ نہیں رہ گئی۔
نہیں، نہیں، ایہہ توں جتنا اوکھا بی بی، مشکل آ۔
میں جت کے کرنا کی آ؟ میں کی کرنا جت کے؟
بڈھن دے وی بڑ
میں تے ایہو جیہے درشن نہیں کرنا۔
آہ کیتی گل، آہ کیتی۔
ایہنوں شرم نہیں آؤندی، سس نوں بولدی دے دے جے۔
سس کداں کہندی وی میرے پیکیاں نوں کداں کہندی آ؟ جہاز چاہیدا لیا دینی آ، اوہ رہ گیا۔
آپے کہندی اوہناں نے دتا، اوہناں نے دتا، اوہناں نے۔
بھکھیا، بھکھیا کم۔
میرے پیکیاں دا ناں ای نہیں کوئی۔
آ اوہناں وچاریاں دا دیکھ، ایڈے تگڑے سردار تے اوہناں دا ناں کوئی نہیں۔
اچھا جی سردار ای، مینوں تے آئی نوں ایتھے کچھ لبھیا نہیں سرداراں دا۔
او تیرا بھلا۔
کوئی نہیں، نہیں لبھے، تینوں ضرور لبھاؤنا، تینوں ضرور لبھاؤنا ایہو جیہے۔
بی بی، بی بی، گل پتا کی آ؟ ڈیڈی وی کہوے نا جاں ماڑا جیہا وی ਮੇਰੇ مامے کہ
اوہناں جنا کپتا کوئی نہیں کتے میرے بھلے مانس دے اوہناں دا ناں لیندی اے۔
او لے لا بی بی کپتے۔
آہ کیتی گل، کپتے بہت آ۔ ہاں۔
تے کپتیاں نال کپتے بننا نہیں۔
نہیں، ہور بھلے مانس آ۔
آ بھلے بڑے کپتے، اوہ تاں مکھی، بی بی مکھی نہیں بہن دیندے کتے نک تے۔
ایہہ گھٹ رہیا۔
ایہہ وی اوہ، ایہہ میرے حساب نال نا، او ربا میرا، پتا نہیں کیہڑیاں مرچاں کھادیاں ایہناں نے نکے ہوندے۔ تنے چارے بھرا بھرنڈاں وانگوں پے جاندے، تاں ساڈا باپو ماڑا موٹا قائم سیگا، نہیں تے ایہناں نے دب لینا سی۔
او بلے، باپو نوں کہہ کچھ کے دسیو نا۔
باپو نے کسکن نہیں دتا۔
باپو توں بغیر پاؤندے نہیں، قدم نہیں تردے۔
قدم نہیں تردے، قدم نہیں تردے۔
ہر گل چ ایہنوں سددے آ۔
سددے۔ اوہنے پتا دھامی جٹ ای کم آؤندے آ۔
اچھا، میری گل سن، جے گانہہ کردے آ ہر کم نوں تے کیہڑی گل؟
آ ماں ہن آ گئی نا ہن۔ ستکار، ہن ستکار ہو گیا۔
تیرا دکھاں دا مارا رانجھا جوگی ہوندا، دیکھیا ای، اوہ رانجھا کارپینٹر ہو گیا۔
ایہہ ستکار آ۔
اپنیاں دی کنی تعریف کردی آ، میرے وچارے اینے بھلے مانس آ، بول نہیں جاندے۔
بےبے سندی نہیں۔ چپ ہو جا، بولنا بند ہو جا۔
توں ہو جا۔ توں کیوں بولی جاندی اے؟
اوہ میں پتا کیوں بولن جے مطلب تیرے پت نوں گانہہ کردے آ، اوہ کہندے جوائی بھائی دی عزت کرنی چاہیدی۔
نہیں بولدی؟
اوداں تے نہیں ایہنوں جاندے ککھ وی۔
جوائی کتھے آ؟
بی بی، اک اوہ پار والا، اوئے او واہگرو ستنام، ایہہ جٹ دھامی آ پورے گھینٹ، ایہہ جٹ دھامی آ، ایہہ آ دھامی آ۔ ہیں؟ گھوریاں دیکھا میں گھوریاں وٹن لگ پیندی جلے میں سچیاں سناواں۔ فیر کہندی چپ کر جا، وادھو نہ کہہ دئیں کچھ۔
نہیں گل سننی میں۔
دیکھیا، وادھو نہیں کہندی میں سننی۔
چپ کرو، منہ بند کر دوں تہاڈے میں۔
ہاں، فینٹی لتھ جانی کہندی اگلی۔
ایہنے تاں دسیا نہیں۔
کی؟
کہندی فینٹی لتھ جانی آ۔
ہاں، لاہ کے دس۔
آ لو سوہنیا۔
او ہوئے۔
مار لیندے نیں۔
ایہہ بھرا دے ویاہ دا کارڈ۔
او ہن بی بی ٹھنڈی ہو جا ماڑی، بی بی نال ای دیکھ کے ٹھنڈی ہو گئی۔
نہیں، میں نہیں۔
ਆਓ ਮਹਾਰਾਜ, ਆਓ, ਆਓ। ਆਹਾ ਹਾ, ਮੂੰਹ 'ਚ ਪਾਣੀ ਆ ਗਿਆ ਮੂੰਹ ਦੇ ਵਿੱਚ। ਉਹ ਮਾਲ ਪੱਤਾ ਈ ਇਸ حساب ਦਾ ਛਕਿਆ ਆ। ਮੈਂ ਕਹਿੰਦਾ ਸਾਬੀ, ਓ ਸਾਬੀ, ਮੈਂ ਕਿਹਾ ਮਾਲ, ਉਹ ਗੱਲ ਤੇ ਸੁਣ।
ਸਾਡੇ ਚੋਂ ਹੈਗਾ ਘਰੇ।
ਓਏ ਇੱਕੋ ਈ ਆ ਯਾਰ।
ਮੈਂ ਕਿਹਾ ਮਾਲ ਪੱਤਾ ਇਸ حساب ਦਾ ਛਕਿਆ, ਮਿੱਠੇ ਨੂੰ ਤੇ ਉੱਡ ਉੱਡ ਪੈਂਦੇ ਆ। ਬੁੱਕੀ ਵਾਲੇ ਇਨਸਾਨ ਹੈ ਜੇ, ਬੁੱਕੀ ਵਾਲੇ। ਮੇਰੀ ਗੱਲ ਸੁਣ।
ਰਹਿਣ ਦੇ ਇਹਨੂੰ।
ਉਹਦੇ ਉਧਰ ਘਰ ਨੂੰ ਲੈ ਜਾ। ਹਾਏ ਬੀਬੀ, ਕਿੱਦਾਂ ਮੇਰੀ ਬੀਬੀ, ਹਾਏ।
ਠੀਕ ਆ।
ਪੂਰੀ ਚਮਚਮ ਆ।
ਪਰ ਅੱਜ ਬੀਬੀ ਤੂੰ ਨਜ਼ਾਰਾ ਲਿਆ ਤਾ, ਅੱਜ ਨਹੀਂ ਤੂੰ ਕੁਸਕਣ ਦਿੱਤਾ ਇਹਨੂੰ।
ਆਹ ਦੇਖ ਲੈ, ਇਹ ਚ ਤੇ ਚ ਕੋਈ ਫਰਕ ਆ? ਹੈ ਕਿਹੜੀ ਚਮਚਮ?
ਨਹੀਂ ਪੁੱਤ, ਘਰ ਨੂੰ ਲੈ ਜਾ ਤੂੰ, ਕੋਈ ਗੱਲ
ਹਾਏ ਹਾਏ, ਖਾ ਬੀਬੀ, ਖਾ ਲਾ, ਕੋਈ ਨਹੀਂ।
ਨਹੀਂ। ਖਾਣੇ।
ਓਏ, ਇਹ ਵੀ ਮੈਂ ਹੀ ਖਾਣੇ ਆ।
ਆਹੋ, ਚੱਲ ਫੇਰ ਠੀਕ ਆ, ਰਹਿਣ ਦੇ, ਰਹਿਣ ਦੇ।
ਉਹਨੂੰ ਟੈਨਸ਼ਨ ਪੈ ਗਈ, ਇਹ ਵੀ ਇਹੀ ਖਾਊਗਾ।
ਰੱਖ ਦੇ, ਰੱਖ।
ਕਹਿੰਦੀ ਚਮਚਮ ਤੇ ਇਹ ਖਾ ਗਿਆ।
ਲਓ ਜੀ, ਸਾਗ ਧਰਤਾ ਆ ਮੰਮੀ ਨੇ ਤੇ ਨਾਲ ਚੱਲ ਰਹੀ ਆ ਲੜਾਈ। ਮੰਮੀ, ਇਹ ਘੜੇ ਦੇ ਵਿੱਚ ਕਿਉਂ ਬਣਾਉਂਦੇ ਆ?
ਇਹ ਭਰਾ, ਮੈਂ ਨਾ ਪੁਰਾਣੀਆਂ ਚੀਜ਼ਾਂ ਪਸੰਦ ਕਰਦੀ। ਮੇਰੀ ਗੱਲ ਸੁਣ, ਉਹ ਚੁੱਲ੍ਹਾ ਲੋਹੇ ਦਾ ਸੀ ਨਾ, ਕੋਈ ਸਿਰ ਸਵਾਦ ਨਹੀਂ। ਐਦਾਂ ਚੁੱਲ੍ਹੇ ਬਣਾਓ ਘਰ ਦੇ ਤੇ ਐਦਾਂ ਦੇ ਭਾਂਡੇ ਵਰਤੋ ਤੇ ਕਹਿ ਬਿਮਾਰੀ ਨੇੜੇ ਆ ਜੇ।
ਇਹ ਗੱਲ ਵਾਕਈ ਸਹੀ ਆ ਯਾਰ। ਇਹ ਬੀਬੀ ਕਹਿੰਦੀ ਮੈਂ ਪੁਰਾਣੀਆਂ ਚੀਜ਼ਾਂ ਨੂੰ ਬਹੁਤ ਪਿਆਰ ਕਰਦੀ ਆ, ਤੇ ਉਹ ਪੁਰਾਣੀ ਜਿਹੜੀ ਬੀਬੀ ਉਹਨੂੰ ਤੇ ਪਿਆਰ ਕਰਦੀ ਨਹੀਂ ਮਾਸਾ। ਹੈਂ?
ਬਸ, ਉਹਦਾ ਤਾਂ ਹੋ ਗਿਆ ਪਿਆਰ। ਉਹ ਤਾਂ ਹੁਣ ਕਹਿੰਦੀ ਵੀ ਕਿਹੜੀ ਘੜੀ ਹੁਣੇ ਚਲੇ ਜਾਵੇ, ਚਲੇ ਜਾਵੇ।
ਉਹ ਮੈਂ ਜਾਣ ਨਹੀਂ ਦੇਣਾ।
ਜਾਣਾ ਮੈਂ ਇਹ ਹੈ ਨੀ ਗਾ।
ਆ ਤੇਰੇ ਸਦਕੇ।
ਤੂੰ ਲਾਇਆ ਜਿਹੜਾ ਜ਼ੋਰ ਲੱਗਦਾ।
ਜੇ ਮੈਂ ਘਲਾਤੀ।
ਇਹ ਦਿਲ ਚੋਂ ਭੁਲਾ ਦੇ।
ਮੈਂ ਤਾਂ ਰੋਟੀ ਪਾਣੀ ਮੈਂ ਦੇਣਾ, ਨਾ ਦੇਊਂ ਤੇ ਗਈ ਗਈ।
ਲੈ, ਮੈਂ ਕਿਹਾ ਦੇਖ ਕਿੱਦਾਂ ਨੂੰ ਜਾਣਾ ਤੂੰ।
ਡਰ ਨਾ ਦਊਗੀ।
ਹਾਂ।
ਹਾਂ।
ਉਧਰ ਇਸ਼ਾਰਾ ਕਰ ਉਧਰ। ਕਿਆ ਉਹਦੇ ਮਗਰ ਬੈਠਾ।
ਉਹ ਦੇਣ ਵਾਲਾ ਰੋਟੀ।
ਹੈਂ?
ਕੌਣ? ਕੌਣ?
ਪੁੱਤ ਮੇਰਾ।
ਪੁੱਤ ਤੇ ਕਿਸੇ ਥਾਂ ਤੇ
ਹਾਂ, ਬੱਲੇ ਬੱਲੇ, ਪੁੱਛ ਕੇ ਲੈ। ਇਹ ਤੂੰ
ਉਹ ਪੁੱਤ ਦਾ
ਕਹਿ ਪੁੱਤ ਬਾਰੇ ਨਾ ਗੱਲ ਕਹਿ ਮੈਨੂੰ।
ਇਹ ਉਹਦਾ ਭੁਲੇਖਾ ਕੱਢ ਦੇ ਤੈਨੂੰ।
ਪੁੱਤ ਦਾ ਭੁਲੇਖਾ ਕੱਢ ਦੇ।
ਬੀਬੀ ਕਹਿੰਦੀ ਪੁੱਤ ਵਾਲਾ ਭੁਲੇਖਾ ਕੱਢਤਾ, ਮੈਂ ਹੁਣ ਤੇਰਾ ਕੱਢਣ ਵਾਲਾ ਰਹਿ ਗਿਆ।
ਨਹੀਂ ਕੱਢਣਾ। ਪੁੱਤ ਵਾਲੇ ਭੁਲੇਖਾ ਉਹਨੂੰ ਪੁੱਛ ਕਾ।
ਬੀਬੀ, ਉਹਦਾ ਪੁੱਤ ਥੋੜਾ ਜਿਹਾ ਦਬਿਆ, ਥੋੜਾ ਜਿਹਾ ਫਰਕ ਪਿਆ, ਮੰਨ ਮੇਰੀ ਗੱਲ ਦੇ ਉਹ।
ਕਪੱਤੇ ਬੰਦੇ ਤੋਂ ਡਰ ਜਾਂਦਾ ਬੰਦਾ।
ਅੱਛਾ, ਮੇਰੀ ਗੱਲ ਸੁਣ।
ਕਪੱਤੇ ਬੰਦੇ ਦਾ ਰਾਹ ਛੱਡ ਕੇ ਪਰਾਂ ਹੋ ਜਾਂਦਾ ਬੰਦਾ।
ਉਹ ਵੇਲਾ ਆਪਣਾ ਕੰਮ ਲੱਗਾ, ਬੋਲਦੇ ਨਹੀਂ ਬੋਲਦੇ। ਆ ਫੇਰ ਪਰੇ ਨੂੰ ਚੱਲ ਗਿਆ ਬਾਪੂ।
ਪਤਾ ਇਹਨੇ ਗਲ ਪਈ ਲੱਥਦਾ ਨਹੀਂ।
ਉਧਰ ਸ਼ਸਤਰ ਦੱਸੋ ਨੇ।
ਇਹਦਾ ਡਾਟ ਨਾਲ ਹੀ ਵੱਢਣੀ ਮੈਂ ਹੁਣ।
ਨਹੀਂ, ਨਹੀਂ।
ਉਹਦਾ ਕੋਈ ਪਤਾ ਨਹੀਂ ਹੈ ਕਿ ਗੁੱਸੇ ਚ ਆ ਕੇ ਮਾਰੇ ਡਾਟ ਲਪੇਟ ਕੇ।
ਇਹ ਡਾਟ ਮੈਨੂੰ ਮਾਰ।
ਮੇਰੇ ਹੁੰਦੇ ਜਿੰਨਾ ਚਿਰ ਮੈਂ
ਉਹ ਤੇਰਾ ਭਲਾ ਹੋ ਜਾ।
ਅਜੇ ਜੰਮਣ ਵਾਲੇ ਤੇ ਮੇਰੇ ਦੂਰ ਆ ਬੈਠਾ।
ਆਏ।
ਏਦਾਂ ਹੀ ਯਾਰ ਤੋੜ ਦੇ।
ਬਦਮਾਸ਼ੀ, ਬਦਮਾਸ਼ੀ ਵੱਡੇ ਪੱਧਰ ਦੀ।
ਨਾਲੇ ਦੇਖ ਲੈ ਕਿੰਨੀ ਤਾਰੀਫ ਕਰਦੀ ਆ।
ਹੈਂ?
ਕਿੰਨੀ ਤਾਰੀਫ ਕਰਦੀ ਆ।
ਦੇਖ ਲੈ, ਆਹੋ, ਕਹਿੰਦੀ ਮੈਂ
ਢਿੱਡ ਦੁਖਦਾ ਕਰਦੀ ਆ, ਕਿਉਂ ਢਿੱਡ ਦੁਖਦਾ?
ਕਿਉਂ, ਜਵੈਣ ਲਿਆ ਦਈਏ?
ਆ ਵੀ ਬੀਬੀ, ਆ ਵੀ ਬੜਾ ਹਰਾਮੀ ਹੈ ਵੀ ਜਾਣ ਕੇ ਛੇੜਦਾ, ਕਹਿੰਦਾ ਜਵੈਣ ਲਾ ਦਾਂ। ਆ ਦੇਖ ਲੈ, ਤੂੰ ਕਰ ਲੈ ਇਹਦਾ ਜਿੰਨਾ ਕਰਨਾ।
ਹੁੰਦੀ ਆ, ਘਰ ਦੀ ਜੰਮਦਿਆਂ ਦੀ।
ਦੱਸ, ਤੂੰ ਬੋਲ ਪਹਿਲਾਂ, ਹੁਣ ਤੂੰ ਹੀ ਗੱਲ ਕਰ ਲਾ।
ਬੀਬੀ ਨੇ ਕਿਹਾ ਕਿ ਤੇਰਾ ਕਿਉਂ ਢਿੱਡ ਦੁਖਦਾ? ਮੈਂ ਕਿਹਾ ਬੀਬੀ ਦਾ ਨੀ ਦੁਖਦਾ, ਬੀਬੀ ਜਵੈਣ ਲਿਆ ਦਾਂ। ਮੈਂ ਜਵੈਣ ਦੀ ਗੱਲ ਕੀਤੀ।
ਇਹ ਮੇਰੀ ਗੱਲ ਸੁਣ, ਬੜੀਆਂ ਬੜ੍ਹਕਾਂ ਮਾਰਦੀਆਂ ਨਾ, ਘੰਟਾ ਦੋ ਹੋ ਗਿਆ ਮੈਨੂੰ ਬਕਵਾਸ ਕਰਦੀ ਨੂੰ, ਹਨਾ? ਉਹ ਹੈਗੀ ਜੁਰਤ ਪੋਤੀ ਦੀ, ਕਹਿ ਕੁਸਕ ਜਾਵੇ ਕਿਤੇ।
ਬੀਬੀ ਮਾਰ ਦਬਕਾ, ਕੀ ਹੋ ਗਿਆ ਤੈਨੂੰ ਦੀਪਿਆ, ਤੂੰ ਤਾਂ ਕੰਬ ਹੀ ਗਿਆ ਵਾ। ਜਗਾ ਦੀ ਮਾੜੀ ਜਿਹੀ ਅੰਦਰੋਂ ਜ਼ਮੀਰ।
ਬਾਬਾ ਨਹੀਂ ਕਰਨਾ।
ਉਹ ਬਾਬਾ ਨਹੀਂ ਕਹਿੰਦੀ, ਨਹੀਂ ਜਾਗਣੀ।
ਨਹੀਂ ਜਾਗਣੀ ਹੁਣ।
ਨਹੀਂ, ਨਹੀਂ।
ਹੁਣ ਜ਼ਮੀਰਾਂ ਗਈਆਂ, ਜ਼ਮੀਰਾਂ ਪਰੇ ਨੂੰ ਚਲ ਗਈਆਂ ਉਧਰ।
ਉਧਰ ਹੀ ਕਿੱਲੇ ਘੜੀ ਜਾਂਦੇ।
ਹੁਣ ਕੀ ਬੋਲੇ ਸਿਆਣਾ?
ਹੈਂ?
ਹੁਣ ਕੀ ਬੋਲੇ?
ਉਹ ਬੀਬੀ ਨੇ ਚੁੱਲ੍ਹਾ ਸੋਹਣਾ ਬਣਾਇਆ, ਮੈਂ ਕਿਹਾ ਜਦ ਵਧੀਆ ਕੀਤਾ ਚੁੱਲ੍ਹਾ। ਕੀ ਮਤਲਬ ਠੀਕ ਲੱਗਾ ਤੈਨੂੰ?
ਬਹੁਤ।
ਬਹੁਤ ਵਧੀਆ ਲੱਗਾ।
ਯਾਰ ਕਵੇ ਕਿੱਦਾਂ ਨਾ, ਡਰਦੀ ਆ ਅਗਲੀ।
ਡਰਦੀ ਅਗਲੀ, ਨੁਕਸ ਕੱਢ ਨਹੀਂ ਸਕਦੀ, ਪਤਾ ਫੈਂਟੀ ਲਾ ਦੇਣੀ ਨਾਲ।
ਆਹ ਸਾਗ ਮੈਂ ਕੱਟਿਆ ਨਾ, ਕਹਿੰਦੀ ਆਹ ਸਾਗ ਏਡਾ ਏਡਾ ਮੋਟਾ ਆਪ।
ਬਰੀਕ ਬਰੀਕ।
ਨਾ, ਕਹਿੰਦੀ ਮੋਟਾ ਕੱਟਿਆ। ਆਪ ਚੱਜ ਹੈਗਾ?
ਮੈਂ ਤੇਰੇ ਸਾਹਮਣੇ ਕਰ
ਉਹ ਬਸ ਕਰ, ਕਿਹਨੂੰ ਸਫਾਈਆਂ ਦੇਣ ਡਈ ਆ ਮੈਨੂੰ?
ਕਰਦ ਨਾਲ ਕੱਟਦੀ ਰਹੀ ਹਾਂ ਮੈਂ, ਕਰਦ ਨਾਲ।
ਪਹਿਲਾਂ ਮੈਨੂੰ ਜਵਾਬ ਕਰਦ ਨਾਲ ਸਾਗ ਕੱਟਿਆ ਕਦੀ ਕਿਸੇ ਨੇ?
ਸਾਰੀ ਦਿਹਾੜੀ ਲੱਗੀ ਰਹਿਣਾ।
ਸਾਗ ਕੱਟੇ ਜਾਂਦੇ ਉਹਦੇ ਨਾਲ ਦਾਤੀ ਨਾਲ ਜਾਂ
ਉਹ ਬੀਬੀ ਨੇ ਰੱਖਿਆ ਸੀ ਉਹ ਪਾਰਸ਼ਾ ਜਿਹਾ।
ਮੈਂ ਬਸ ਤੂੰ ਹੀ ਕਰਦੀ ਰਹੀ ਸਭ ਕੁਝ, ਤੂੰ ਹੀ ਆ, ਜੋ ਕੁਝ ਤੂੰ ਹੀ ਆ, ਅਸੀਂ ਤਾਂ ਕੱਖ ਵੀ ਨਹੀਂ।
ਨਾ, ਕਰਦ ਨਾਲ ਕੱਟ। ਜੋੜਨੇ ਪੈਣੇ।
ਬੀਬੀ, 101 ਰੁਪਈਆ, 101 ਰੁਪਈਆ ਲੈ ਕੇ ਮੱਥਾ ਟੇਕ ਦੇ। ਬਸ ਕਹਿ ਮੈਂ ਨਹੀਂ ਤੂੰ ਦਿੱਤੀ।
1 ਰੁਪਈਆ ਇਹਨੂੰ ਮੈਂ ਕੁਰਬਾਨੀ ਨਹੀਂ ਦੇ।
ਨਹੀਂ, ਅੱਛਾ, ਸਵੇਰ ਦੀ ਲੜਾਈ ਸ਼ੁਰੂ ਕੀਤੀ ਐ ਨਾ ਇਹਨੇ, ਇੰਨੀ ਹੈਗਾ ਚੱਜ ਵੀ ਮੈਂ ਆਹ ਚੁੱਲ੍ਹਾ ਨਵਾਂ ਅੱਜ ਪਹਿਲੇ ਦਿਨ ਤਿਆਰ ਕੀਤਾ, ਕੋਈ ਮੱਥਾ ਟੇਕਾਂ ਕੁਛ, ਲੜਾਈ ਸ਼ੁਰੂ ਕੀਤੀ ਐ।
ਭੱਠੀ ਵਰਗਾ ਬਣਿਆ, ਉਹਲੇ ਲਿਪਦੀ ਆ। ਮੈਂ ਸਾਰੀ ਦਿਹਾੜੀ ਲੱਗੀ ਰਹੀ, ਬਿਮਾਰ ਹੋ ਗਈ। ਤੇ ਇਹਨੇ
ਆ ਕੇ ਫੁੱਲ ਬੂਟੀਆਂ ਪਾ ਤੀਆਂ।
ਮਾੜਾ ਜਿਹਾ ਇਹਨੇ ਰੰਬੀ ਲਾ ਤੀ। ਇੰਨੀ ਚਲਾਕੋ ਐ ਇਹ, ਤੈਨੂੰ ਕੀ ਪਤਾ ਨਹੀਂ, ਮੈਨੂੰ ਇਹਨੇ ਮਖੌਲ ਸਮਝਿਆ ਵੀ ਮਖੌਲ ਹੀ ਐ ਇਹ।
ਆਹੋ, ਇਹ ਬੀਬੀ
ਕਦੀ ਮੇਰੇ ਫੁੱਲ ਪਾਉਂਦੀ ਐ, ਕਦੀ ਕੁਛ ਕਰਦੀ ਐ, ਕਦੀ ਕੁਛ ਕਰਦੀ, ਇਹ ਜਾਣ ਕੇ ਕਰਦੀ ਐ।
ਮੈਂ ਕੱਲ੍ਹ ਦਿਲ ਦਿੱਤਾ ਏਡੇ ਪਿਆਰ ਨਾਲ ਬਣਾ ਕੇ, ਚੁੱਕ ਚੁੱਕ ਕੇ ਮਾਰਿਆ ਇਹ।
ਜਾਣ ਕੇ।
ਮੇਰਾ ਮਖੌਲ ਬਣਾ।
ਮਖੌਲ ਬਣਾਉਂਦੀ ਆ, ਉਹ ਦਿਲ ਦੇਣ ਵਾਲੀ ਗੱਲ ਆ ਕੋਈ?
ਉਹਨੇ ਤੈਨੂੰ ਵੀਰ ਚੱਕਰ ਦਿੱਤਾ, ਸਨਮਾਨਿਤ ਕੀਤਾ।
ਇਹ ਹੈ ਕਦਰ ਕਰਦੀ ਕਿਸੇ ਦੀ?
ਕੀ ਕਰੇਗਾ?
ਜਾਣ ਕੇ ਕਰਦੀ ਸਭ। ਬੋਲਣਾ ਨਹੀਂ ਕਦੀ, ਕਿਉਂ ਬੋਲਣਾ ਨਹੀਂ? ਬੋਲਣਾ ਨਹੀਂ। ਮੈਂ ਕਿਹਾ ਮੈਂ ਬੋਲਾਂ ਤੇ
ਤੁਹਾਡੀ ਭੈਣ ਨੂੰ ਕਿਤੇ ਸਾਲਾ ਮੁੱਕ ਜਾਣਾ।
ਆਖੇ ਲੱਗ ਜਾ।
ਬੀਬੀ, ਮੈਂ ਜੋ ਪਤਾ ਨਹੀਂ ਹੁੰਦਾ ਟਰਬੋ ਮਾੜੀ ਹੋ ਗਈ ਤਾਂ ਚਕੋ ਕਰਾ ਪਿਆ, ਸਾਨੂੰ ਡਰ ਲੱਗਦਾ।
ਹਾਂ, ਡਰ ਲੱਗਦਾ। ਨਹੀਂ, ਇਹ ਭੂਏ ਚੜ੍ਹਦੀ ਬਹੁਤੀ।
ਟਰਬੋ।
ਚੜ੍ਹ ਤਾਂ ਲਾਗੇ ਤਾਂ ਚੜ੍ਹਦੀ।
ਇਹ ਯਾਰ ਜੇ ਨਾ ਜੇ ਨਾ ਦਬਕਾ ਮਾਰੇ ਤੇ ਇਹ ਹੋਰ ਚੜ੍ਹ ਜਾਵੇ, ਦਬਕੇ ਤੇ ਹੀ ਆ ਮਾੜੀ ਜਿਹੀ ਬੈਠੀ।
ਦੇਖਿਆ ਅਜੇ ਵੀ ਪੂਰੀ ਗਰ। ਦੇਖੀ ਕਿਤੇ।
ਜੇ ਉਹ ਦਬਕਾ ਠੋਸ ਹੋ ਗਿਆ ਨਾ, ਫੇਰ ਦੱਬ।
ਦਬਕਾ ਮੇਰਾ ਸੱਚਾ ਏ।
ਸੱਚਾ।
ਇਹ ਬੋਲਦੀ ਕਿੱਦਾਂ?
ਮੈਂ ਮੇਰੀ ਗੱਲ ਸੁਣ, ਲੈ ਜਾ ਥੋੜਾ ਜਿਹਾ ਕੰਟਰੋਲ 'ਚ ਰੱਖ ਬੀਬੀ ਨਾਲ, ਮੈਂ ਤੈਨੂੰ ਦੱਸਾਂ।
ਏਦਾਂ ਹੀ ਬੋਲਣਾ ਮੈਂ। ਅੰਮਾ ਜੀ ਤੇ ਸਮਾਂ ਆਇਆ ਬੋਲਣ ਦਾ।
ਫੇਰ ਮੈਂ ਹਟਾ ਲਾਂਗਾ ਫੇਰ।
ਇਹ 40 ਸਾਲ ਹੋ ਗਏ ਮੈਨੂੰ ਆਹ ਹੀ ਕੁਛ ਮੇਰੇ ਤੇ ਏਦਾਂ ਇਹਨੇ ਪੁੱਛ ਨਾ ਵੀ ਜੋ ਕੁਛ ਕਰਦੀ ਆ। ਹੁਣ ਸਮਾਂ ਆਇਆ, ਹੁਣ ਤੂੰ ਕਰ ਲੈਣ ਦੋ।
ਨਹੀਂ, ਇੱਕ ਤੈਨੂੰ ਕੱਲੀ ਨੂੰ ਪਤਾ, ਸਾਰੀ ਦੁਨੀਆ ਨੂੰ ਪਤਾ, ਸਾਰੀ ਦੁਨੀਆ। ਮੈਂ ਤੇਰੇ ਨਾਲ, ਮੇਰੇ ਕੋਲ ਹੈ ਫੋਨ, ਮੈਂ ਇਹਦੇ ਭਰਾਵਾਂ ਨੂੰ ਜਾਂ ਕਿਸੇ ਨੂੰ ਸੱਦਾਂ ਵੀ ਮੈਂ ਕੀ ਕਰਦੀ ਰਹੀ।
ਆਹੋ, ਆਹੋ, ਦੱਸੋ।
ਤੇ ਜੇ ਮੈਂ ਭਰਾਵਾਂ
ਬੀਬੀ ਕੋਈ ਨਹੀਂ, ਕਾਮ ਡਾਊਨ, ਹਾਂ, ਹੌਸਲਾ, ਹਾਂ। ਇਹਦਾ ਨਾ ਗਰਮ ਨਾ ਹੋਏ, ਇਹਦਾ ਕੁਛ ਨਹੀਂ ਜਾਣਾ।
ਤੇਰਾ ਨਾ ਕੋਈ ਪੈ ਮੁੜ ਕੇ ਬੀਪੀ ਬੂਪੀ ਚੈੱਕ ਕਰਾਉਣਾ ਪੈ ਜਾਵੇ।
ایہہ کہندے نیں بھرا نوں دسنا، اج تک بھرا نوں دسیا؟ جدن بھرا نوں دسیا نا، میری سس دیکھ لو کداں رہی آ، تینوں پتہ لگ جو وی۔
اے بلے بلے، تیرے بھرا نوں میں کی جاندی آں؟
میں کی جاندی آں؟
میں کی جاندی آں؟
میں کی جاندی آں؟
توں نہ جان، میں تینوں کیہا جان؟ توں ہی آ تعریف کردی گھڑی کہ میرے بھرا، میرے بھرا، میرے
کردی آں۔
لو جی، ایہناں دی جیہڑی ایداں ای چلدی رہنی بدمعاشی۔ تے میں ولاگ ہو جانا لمبا تے نالے ہو گیا ਲੇਟ ਕੰਮ ਅੱਜ।
ایہناں دا تے پتا نہیں، پر ایہناں دے بھرا اک دوجے دے سامنے سامنے
کرا دینے میرے حساب نال، صحیح۔ کسے دن ایتھے ٹاکرے ہو ای نہ جان کتے۔
ٹاکرے ہو نہ جان۔ بی بی، لا فیر اج فون بھلو والے نوں، کہہ اج اک نہ اک ہو ای جائے۔ تے توں وی بی بی لا لا جلالے والے نوں ਫੋਨ اج۔
ਜੇ ਬੀਬੀ ਨੇ ਲਾ ਤਾ ਨਾ، ਤੇ ਉਹ ਜਿਹੜੇ ਆ ਨਾ ਫਿਰ ਤੈਨੂੰ ਪਤਾ ਅੱਗ ਦੀਆਂ ਨਾੜਾਂ ਈ ਆ।
ਇਹ ਜਿਹੜੀ ਅੱਗ ਨਾਲ ਜਲਾਲੇ ਆ ਨਾ ਰਹਿੰਦੇ ਜਿਹੜੇ, اوہناں نوں کوئی جاندا ای نہیں۔
کہندے اٹھ رفلاں پئیاں کول، اٹھ رفلاں۔
ایویں نہیں بھلیکھا کڈھدے۔
ਬੀਬੀ ایہناں نوں دس دے فیر ذرا، ایداں ਗੁੱਟ ਕੇ ਫੜ ਲਵੇ ਨਾ ਮੇਰਾ ਭਰਾ ਇੱਕ، ਤੇ ਫੇਰ ਪਤਾ ਜਾਂਦਾ ਲੱਗ ਗਿਆ।
بلے۔ اوہ تے جیہڑے ایڈے ایڈے
کوئی گل نہیں، میرے ماڑے ای آ تے چنگے آ۔
کہہ کبڈی کھیڈدے کہہ ٹپ جاندا ہوندا سی ماما۔
بی بی دا ہاسا پاتا، بی بی کہندی ایہہ گٹ پھڑدے تے پورا ہو گیا۔
اوہ ساریاں نوں پتا آ، ایہدے نال بحث کی کرنا۔
ہاں، ایہناں بحث کی کرنا۔
ساریاں نوں پتا۔
اوہناں دا علاقے چ ناں آ۔
اوہ فوج چ چل گئے تاں میرے فوجی، میرے فوجی۔
میرے فوجی، میرے فوجی، فوجی من موجی۔
کوئی DSP، کوئی صوبیدار، کوئی ایویں تھوڑی گل ماڑی موٹی۔
ਸੂਬੇਦਾਰ ਤੇ ਉਹ، ਬੀਬੀ ਮੇਰੀ ਗੱਲ ਸੁਣ ਯਾਰ, ਫੌਜੀ ਬੰਦਾ ਤੇ ਹੁੰਦਾ ਈ ਬੜਾ ਸ਼ਰੀਫ ਆ ਤੇ ਪਰ ਇਹਦੇ ਭਰਾ ਕਪੱਤੇ ਬੜੇ, ਪਤਾ ਨਹੀਂ ਕੀ ਗੱਲ।
ਕਪੱਤਿਆਂ ول دیکھ۔
ਅੱਛਾ, ਕਿੱਡੇ ਮਾਣ ਨਾਲ ਕਹਿੰਦੀ ਕਿ ਮੇਰੇ ਭਰਾ ਕਪੱਤੇ ਆ ਵੇ। ਹੈਂ, ਦੇਖ ਲਾ।
میرے نال جتنا میرے نال۔
ਟਰਬੋ ਚੋਕ ਲੱਗਦੀ ਮਾੜੀ ਜਿਹੀ।
ਆ ਕਰ ਤੂੰ।
ਟਰਬੋ ਚੋਕ ਲੱਗਦੀ ਮਾੜੀ, ਤਾਈਂ ਗੱਡੀ ਹੋਕਾ ਲੈਂਦੀ ਮਾੜੀ ਆ।
بس کر، ایدھر پانی لگی جا۔
ਆਹੋ। ਚਲੋ ਜੀ, ਵਲੌਗ ਦੀ ਸਮਾਪਤੀ ਆ। ਬੀਬੀ ਬਾਏ ਬਾਏ ਕਰ ਦੇ, ਕਹਿ ਜਾ ਤੂੰ। Bye bye.
ایہہ گڈی سروس منگن لگ پئی، پانی پونی پلا دئیے۔
ایہنوں نہیں جت سکدا کوئی وی۔
ਨਹੀਂ ਜਿੱਤ ਸਕਦਾ، ਨਹੀਂ ਜਿੱਤ ਸਕਦਾ।
ایہہ ہن بہت ودھ گئی اے، پانی سر توں دی پانی لنگھ گیا ہن۔
بی بی، اوہناں نوں کہہ دے ہتھ جوڑ کے کہ ایہنوں تسیں
ایہہ ہن سر توں پانی لنگھ گیا وا۔
ਲੰਘ ਗਿਆ ਆ، ਬੀਬੀ ਸਾਡੀ ਕਹਿੰਦੀ ਸਿਰ ਤੋਂ ਪਾਣੀ ਲੰਘ ਚੁੱਕਿਆ ਆ।
کوئی گل نہیں، کوئی گل نہیں۔
ਤੇ ਇਹਦੇ ਨਾਲ ਵਲੌਗ ਦੀ ਸਮਾਪਤੀ ਆ। ਤੇ ਕੋਈ ਸੱਜਣ ਮਿੱਤਰ ਆ ਗਏ ਸੀਗੇ ਘਰੇ, ਵਿਆਹਾਂ ਵੂਹਾਂ ਦਾ ਤੁਹਾਨੂੰ ਪਤਾ ਸੀਜ਼ਨ ਆ, ਕਾਰਡ ਕੂਡ ਦੇਣ ਆ ਗਏ ਤੇ ਤਾਂ ਕਰਕੇ ਵਲੌਗ ਥੋੜ੍ਹਾ ਜਿਹਾ ਲੇਟ ਹੋ ਗਿਆ। ਸੋ ਪ੍ਰਵਾਨ ਕਰਿਓ ਤੇ ਕੱਲ੍ਹ ਦੇ ਵਲੌਗ ਦੇ ਨਾਲ ਫੇਰ ਤੁਹਾਨੂੰ ਮਿਲਾਂਗੇ। ਇੰਨਾ ਕੁ ਰੌਣਕ ਮੇਲਾ ਸਾਡਾ ਪ੍ਰਵਾਨ ਕਰਿਓ। Love you.
ਆਓ ਸਾਗ ਬਨਾਉਣ ਡੇ।
ਜਿਉਂਦੇ ਵਸਦੇ ਰਵੋ। ਹਾਂਜੀ।
ਸਾਗ ਬਨਾਉਣ ਡੇ, ਮੱਕੀ ਦੀ ਰੋਟੀ ਲਾਹੁੰਦੇ ਆ, کھاؤ آن۔
ਆ ਸ਼ਾਮ ਦਾ ਵੇਲਾ ਹੋ ਰਿਹਾ ਆ ਤੇ ਘਰ ਦਾ ਸਾਗ ਹੋਵੇ ਤੇ ਸਿਆਲਾਂ ਦੇ ਵਿੱਚ ਤੁਹਾਨੂੰ ਪਤਾ ਨਾਲ ਮੱਕੀ ਦੀ ਰੋਟੀ ਹੋਵੇ, ਨਾਲ ਬੈਠੀ ਹੋਵੇ ਇੱਧਰ ਬੀਬੀ, ਨਾਲ ਸਾਬੀ ਜੀ ਹੁਣੀ ਤੇ ਕਿਆ ਈ ਬਾਤਾਂ ਆ।
ਇਹਨੂੰ ਲਾਗੇ ਬਠਾਉਣਾ ਹੁਣ, ਇਹ ਨਹੀਂ ਬਠਾਉਂਦੀ, ਇਹ ਨਹੀਂ ਬਠਾਉਂਦੀ।
ਨਾ ਬਿਠਾ।
ਮੈਂ ਬਹਿੰਦੀ ਨਹੀਂ। ਤੇਰੇ ورگی جا کے میں بہندی نہیں۔
ਚਲੋ ਓਕੇ ਜੀ।